ਇਹ ਫੈਵੀਕੋਲ ਵਾਲਿਆਂ ਦਾ ਕੋਈ ਕੈਮੀਕਲ ਆਉਂਦਾ ਜੀ, ਜਿਹੜਾ ਕਲੀ ਦੇ ਵਿੱਚ ਪੈ ਜਾਂਦਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤਾਂ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਬਾਗ ਦੇ ਵਿੱਚ ਆਪਾਂ ਕਲੀ ਜਿਹੜੀ ਹੈਗੀ ਆ ਜੀ ਉਹ ਕਰਾਉਣੀ ਆ, ਤੇ ਤੁਹਾਨੂੰ ਕਲੀ ਜਿਹੜੀ ਹੁੰਦੀ ਆ ਉਹ ਦਿਖਾਉਣੇ ਆ ਕਿਵੇਂ ਹੁੰਦੀ ਆ। ਆਜੋ ਤੁਹਾਨੂੰ ਦਿਖਾਈਏ। ਲੇਬਰ ਆਪਾਂ ਲਾਈ ਵੀ ਆ ਜੀ, ਕੱਲ੍ਹ ਦੀ ਲੇਬਰ ਲੱਗੀ ਵੀ ਆ, ਤੇ ਕਲੀ ਹੁੰਦੀ ਤੁਹਾਨੂੰ ਦਿਖਾਉਣੇ ਆ। ਹਾਂ ਦੇਖੋ, ਇਸ ਤਰ੍ਹਾਂ ਜੀ ਬੁਰਸ਼ ਨਾਲ ਜਿੰਨੇ ਵੀ ਜ਼ਖਮ ਆ ਬੂਟੇ ਦੇ ਆਪਾਂ ਮੁੱਢ ਦੇ ਵਿੱਚ, ਇਹਦੇ ਵਿੱਚ ਨੀਲਾ ਥੋਥਾ ਤੇ ਕਲੀ ਆਪਾਂ ਮਿਕਸ ਕੀਤੀ ਆ ਜੀ। ਤੇ ਅੱਜ ਤਕਰੀਬਨ ਜਿਹੜਾ ਹੈਗਾ ਆਪਣਾ ਕਲੀ ਦਾ ਕੰਮ ਨਿਬੜ ਜੂਗਾ। ਤੁਹਾਨੂੰ ਕਲੀ ਜਿਹੜੀ ਕੱਲ੍ਹ ਦੀ ਹੋਈ ਵੀ ਆ ਉਹ ਦਿਖਾਉਣੇ ਆ ਜੀ। ਬਹੁਤ ਸੋਹਣੇ ਬੂਟੇ ਜਿਹੜੇ ਚਿੱਟੇ ਚਿੱਟੇ ਮੁੱਢ ਹੋ ਗਏ ਆ। ਤੇ ਆਹ ਤੁਸੀਂ ਦੇਖੋ ਜੀ, ਜਿਹੜੀ ਆਪਾਂ ਕਲੀ ਮੁੱਢਾਂ ਨੂੰ ਚੜਾਈ ਆ, ਇਹਦੇ ਵਿੱਚ ਨੀਲਾ ਥੋਥਾ ਤੇ ਕਲੀ ਮਿਕਸ ਕੀਤੀ ਆ। ਤੁਸੀਂ ਦੇਖ ਸਕਦੇ ਹੋ ਸਾਰੇ ਵਾਈਟ ਕਲਰ ਦੀਂਦੇ ਆ ਮੁੱਢ। ਤੇ ਇਧਰਲੀ ਜਿਹੜੀ ਸਾਈਡ ਆਪਣੀ ਉਹ ਸਾਈਡ ਰਹਿੰਦੀ ਆ ਜੀ, ਉਧਰ ਲੇਬਰ ਆ ਜਿਹੜੀ ਆਪਣੀ ਲੱਗੀ ਵੀ ਆ। ਇਸ ਤਰ੍ਹਾਂ ਜਿਹੜਾ ਜਿੰਨਾ ਵੀ ਬੂਟੇ ਦੇ ਜ਼ਖਮ ਆ ਜਾਂ ਕੋਈ ਆਪਾਂ ਕਹਿ ਸਕਦੇ ਆ ਮੁੱਢ ਦੇ ਵਿੱਚ ਕਈ ਵਾਰੀ ਕੋਈ ਟਾਹਣੀ ਟੁੱਟ ਜਾਂਦੀ ਆ ਜਾਂ ਵੱਢੀ ਜਾਂਦੀ ਆ, ਤਾਂ ਉਹਦੇ ਵਿੱਚੋਂ ਇੱਕ ਨਾ ਜੀ ਗੂੰਦ ਦੀ ਤਰ੍ਹਾਂ ਗੂੰਦ ਜੀ ਨਿਕਲਦੀ ਆ, ਜਿਹਦੇ ਨਾਲ ਬੂਟਾ ਆਪਣਾ ਕਮਜ਼ੋਰ ਹੋ ਜਾਂਦਾ। ਤਾਂ ਉੱਥੇ ਇਹ ਕਲੀ ਤੇ ਨੀਲਾ ਥੋਥਾ ਜਿਹੜਾ ਆਪਾਂ ਨੂੰ ਫੇਰਨਾ ਜ਼ਰੂਰੀ ਆ। ਤੇ ਠੰਡ ਦੇ ਕਾਰਨ ਆਪਣਾ ਜਿਹੜਾ ਕਲੀ ਵਾਲਾ ਕੰਮ ਸੀ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਤੇ ਫਟਾਰਾ ਤਕਰੀਬਨ ਆਪਣੇ ਬਾਗ ਨੇ ਸਾਰਾ ਚੱਕ ਲਿਆ। ਤੇ ਹਰ ਇੱਕ ਬੂਟੇ ਨੂੰ ਬੁਰਸ਼ ਦੇ ਨਾਲ ਕੱਲੇ ਕੱਲੇ ਨਾਲ ਜਿੱਥੋਂ ਜਿੱਥੋਂ ਬੂਟਿਆਂ ਦੇ ਜ਼ਖਮ ਆ ਉਹ ਆਪਾਂ ਭਰਵਾ ਰਹੇ ਆ। ਲੇਬਰ ਲਾਈ ਵੀ ਆ ਕੱਲ੍ਹ ਦੀ। ਇੱਧਰਲੇ ਪਾਸੇ ਵੀ ਧਿਆਨ ਫਿਰ ਜਿਹੜਾ ਬਾਗ ਵਾਲੇ ਪਾਸੇ ਵੀ ਦੇਣਾ ਪੈਂਦਾ ਜੀ। ਸਾਰੇ ਬੂਟੇ ਤੁਹਾਨੂੰ ਜਦੋਂ ਕਲੀ ਹੋ ਗਈ ਐਨ ਬਹੁਤ ਸੋਹਣੇ ਲੱਗਣਗੇ ਜੀ। ਤੁਸੀਂ ਦੇਖ ਸਕਦੇ ਹੋ ਕਲੀ ਕਿਵੇਂ ਚਮਕਦੀ ਆ ਜੀ ਮੁੱਢਾਂ ਨੂੰ, ਪੂਰੇ ਵਾਈਟ ਕਲਰ ਦੇ ਜਿਹੜੇ ਹੋ ਗਏ ਆ ਜੀ ਮੁੱਢ। ਤੇ ਇਸ ਤਰ੍ਹਾਂ ਜਿਹੜਾ ਬਾਗ ਆਪਾਂ ਬਹੁਤ ਸੋਹਣਾ ਆਪਾਂ ਨੂੰ ਲੱਗੂਗਾ ਜਦੋਂ ਸਾਰੇ ਬੂਟਿਆਂ ਨੂੰ ਕਲੀ ਹੋ ਗਈ। ਤੇ ਇੱਕ ਜਿਹੜਾ ਆਪਾਂ ਕਲੀ ਦੇ ਵਿੱਚ ਜੀ ਉਹ ਬੂਟੇ ਦੇ ਉੱਤੇ ਜਿਹੜੀ ਕਲੀ ਚਪਕੀ ਰਵੇ, ਉਹਦੇ ਵਾਸਤੇ ਆਪਣਾ ਫੈਵੀਕੋਲ ਦਾ ਇੱਕ ਮਟੀਰੀਅਲ ਆਉਂਦਾ ਜਿਹੜਾ ਕਲੀ ਦੇ ਵਿੱਚ ਪੈ ਜਾਂਦਾ, ਉਹਨੂੰ ਆਪਾਂ ਦਿਖਾਉਂਦੇ ਆ ਤੁਹਾਨੂੰ। ਉਹ ਵੀ ਆਪਣਾ ਇੱਕ ਭਰਾ ਅਬੋਹਰ ਤੋਂ ਕਮਲ ਬਰਾੜ ਨੇ ਆਪਾਂ ਨੂੰ ਕਿਹਾ ਸੀ ਵੀ ਤੁਸੀਂ ਉਹ ਕਲੀ ਦੇ ਵਿੱਚ ਜ਼ਰੂਰ ਪਾਇਓ ਜੇ, ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਫਿਰ।
ਤਾਂ ਹਾਂਜੀ, ਫਿਰ ਤੁਹਾਨੂੰ ਆਪਾਂ ਉਹ ਦਿਖਾ ਰਹੇ ਹਾਂ। ਇਹ ਫੈਵੀਕੋਲ ਵਾਲਿਆਂ ਦਾ ਕੋਈ ਕੈਮੀਕਲ ਆਉਂਦਾ ਜੀ, ਜਿਹੜਾ ਕਲੀ ਦੇ ਵਿੱਚ ਪੈ ਜਾਂਦਾ। ਤੇ ਕਲੀ ਦੇ ਵਿੱਚ ਜਿਹੜਾ ਆਪਾਂ ਪਾਉਣਾ, ਇਹ ਦਸ ਕਿੱਲੋ ਦੇ ਵਿੱਚ ਇੱਕ ਕਿੱਲੋ ਪਾਉਣਾ ਤਕਰੀਬਨ। ਇਹਦੀ ਜਿਹੜੀ ਕੀਮਤ ਆ ਇੱਕ ਸੌ ਵੀਹ ਰੁਪਏ ਕਿੱਲੋ ਦੀ ਦੱਸ ਰਹੇ ਆ ਦੁਕਾਨਦਾਰ, ਆਪਾਂ ਨੂੰ ਦੇ ਰਹੇ ਆ। ਤੇ ਕਿਸੇ ਵੀ ਭਰਾ ਨੇ ਜਦੋਂ ਬੂਟਿਆਂ ਦੇ ਵਿੱਚ ਕਲੀ ਫੇਰਨੀ ਆ ਤਾਂ ਇਹਨੂੰ ਜ਼ਰੂਰ ਪਾਇਆ ਜੋ, ਤਾਂ ਜੋ ਵੀ ਲੰਮਾ ਸਮਾਂ ਜਿਹੜੀ ਕਲੀ ਆਪਣੇ ਬੂਟੇ ਨੂੰ ਲੱਗੀ ਰਵੇ, ਲਵੇ ਨਾ, ਕਿਉਂਕਿ ਬਾਰਿਸ਼ਾਂ ਕਈ ਵਾਰੀ ਜ਼ਿਆਦਾ ਪੈਣ ਲੱਗ ਜਾਂਦੀਆਂ ਤੇ ਕਲੀ ਜਿਹੜੀ ਆਪਣੀ ਉਹ ਲਹਿਣੀ ਸ਼ੁਰੂ ਹੋ ਜਾਂਦੀ ਆ। ਤਾਂ ਇਸ ਤਰ੍ਹਾਂ ਆਪਾਂ ਬਾਈ ਜੀ ਬਾਗ ਨੂੰ ਸਾਰੇ ਨੂੰ ਕਲੀ ਕਰਾਤੀ ਆ। ਤਾਂ ਫਿਰ ਦੱਸਿਓ ਜੇ ਕਮੈਂਟ ਕਰਕੇ ਕਿਵੇਂ ਲੱਗਾ ਆਪਣਾ ਬਾਗ ਤੁਹਾਨੂੰ ਜੀ। ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ, ਫਿਰ ਤੁਹਾਨੂੰ ਦਿਖਾਵਾਂਗੇ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।